Radio Dhamaal ਤੇ ninderghugianvi ਪੇਸ਼ ਕਰਦਾ ਹੈ ਚਰਨਜੀਤ ਭੁੱਲਰ ਦੀ ਚੰਡੀਗੜ੍ਹ ਤੋਂ ਲਿਖੀ ਵਿਸ਼ੇਸ਼ ਰਿਪੋਰਟ, ਗਾਉਣ ਪਾਣੀ ਪੰਜਾਬ ਦਾ, ਮੇਰੀ ਨੱਚਦੀ ਦੀ ਝਾਂਜਰ ਛਣਕੇ ਤੇ ਛਣਕਾਟਾ ਪੈਂਦਾ ਗਲੀ ਗਲੀ। ਪੰਜਾਬੀ ਕਲਾਕਾਰਾਂ ਨੇ ਕਮਾਏ 2145 ਕਰੋੜ ਰੁਪਈਏ। ਸਿਨੇਮਾ ਸਨਅਤ ਦਾ ਸਾਲਾਨਾ ਕਾਰੋਬਾਰ ਜਿਹੜਾ 375 ਕਰੋੜ ਰੁਪਏ ਦਾ ਹੈ। ਪੰਜਾਬੀ ਗਾਇਕੀ ਦੀ ਹੇਕ ਹੁਣ ਪ੍ਰਦੇਸਾਂ ਤੀਕ ਤੇ ਉਦੋਂ ਵੀ ਦੂਰ ਚਲੀ ਗਈ। ਪੰਜਾਬੀ ਸਿਨੇਮਾ ਵੀ ਦੇਸ਼ ਦੀਆਂ ਜੂਹਾਂ ਟੱਪ ਗਿਆ। ਇਵੇਂ ਹੀ ਨਵੇਂ ਦੌਰ 'ਚ ਪੰਜਾਬੀ ਸੰਗੀਤ ਦਾ ਦਾਇਰਾ ਵਿਸ਼ਾਲ ਹੋਇਆ, ਉਵੇਂ ਹੀ ਪੰਜਾਬੀ ਗਾਇਕਾਂ ਦੇ ਖਜ਼ਾਨੇ ਭਰਪੂਰ ਹੋਣ ਲੱਗੇ। ਪੰਜਾਬ 'ਚ ਕਲਾਕਾਰਾਂ ਨੇ ਜੇ ਦੱਸੀਏ ਲੰਘੇ 7.5 ਸਾਲਾਂ 'ਚ 2145.53 ਕਰੋੜ ਰੁਪਏ ਦਾ ਕਾਰੋਬਾਰ ਕਰਿਆ, ਜਦਕਿ ਸਿਨੇਮਾ ਤੇ ਮਲਟੀਪਲੈਕਸਾਂ ਦਾ 2056.98 ਕਰੋੜ ਦਾ ਕਾਰੋਬਾਰ ਰਿਹਾ। ਫਿਲਮੀ ਕਮਾਈ ਇਸ ਤੋਂ ਵੱਖਰੀ ਹੈ। ਇਹ ਕਾਰੋਬਾਰ ਸਿਰਫ ਸਟੇਜਾਂ ਦੇ ਸ਼ੋਅ ਦਾ ਹੈ। ਪੰਜਾਬ ਸਰਕਾਰ ਕੋਲ ਜਿਹੜੀ 810 ਕਲਾਕਾਰ ਨੇ ਜਿਨ੍ਹਾਂ ਦੀ GST ਤਹਿਤ ਰਜਿਸਟ੍ਰੇਸ਼ਨ ਹੈ ਤੇ ਸਾਲਾਨਾ ਕਮਾਈ 20 ਲੱਖ ਰੁਪਏ ਤੋਂ ਉੱਪਰ ਇਹਨਾਂ ਕਲਾਕਾਰਾਂ ਦੀ। ਸਾਲ 2017-18 ਚ ਕਲਾਕਾਰਾਂ ਨੇ ਸਿਰਫ 4775 ਕਰੋੜ ਰੁਪਏ ਦਾ ਕਾਰੋਬਾਰ ਕੀਤਾ। ਇੱਕ ਰਿਪੋਰਟ ਮੁਤਾਬਕ ਸਾਲ 2024-25 ਵਿੱਚ ਨਵੰਬਰ ਮਹੀਨੇ ਤੱਕ ਵੱਧ ਕੇ ਕਾਰੋਬਾਰ ਜਿਹੜਾ ਹੈ 358.16 ਕਰੋੜ ਦਾ ਹੋ ਗਿਆ ਕਲਾਕਾਰਾਂ ਦਾ। ਸਾਲ 2023-24 ਚ ਕਲਾਕਾਰਾਂ ਨੇ 677.76 ਕਰੋੜ ਰੁਪਏ ਕਮਾਏ। ਇਹ ਸਿਰਫ ਉਹ ਕਮਾਈ ਹੈ ਜਿਸ ਤੇ ਟੈਕਸ ਤਾਰਿਆ ਗਿਆ ਹੈ। ਬਹੁਤੇ ਕਲਾਕਾਰ ਕਥਿਤ ਤੌਰ ਤੇ ਕਮਾਉਂਦੇ ਵੱਧ ਨੇ, ਪਰ ਘੱਟ ਕਮਾਈ ਵਿਖਾ ਕੇ ਟੈਕਸ ਤਾਰਦੇ ਨੇ। ਕਲਾਕਾਰਾਂ ਵੱਲੋਂ ਜੋ ਸੇਵਾ ਦਿੱਤੀ ਜਾਂਦੀ ਹੈ ਉਸ ਤੇ 18% GST ਲੱਗਦਾ ਹੈ। ਪੰਜਾਬ 'ਚ 5 ਲੱਖ ਤੋਂ 50 ਲੱਖ ਰੁਪਏ ਪ੍ਰਤੀ ਅਖਾੜਾ ਲੈਣ ਵਾਲੇ ਦਰਜਨਾਂ ਕਲਾਕਾਰ ਨੇ। ਰਿਪੋਰਟ ਮੁਤਾਬਕ ਪੰਜਾਬ 'ਚ ਹੁਣ ਸੱਭਿਆਚਾਰਕ ਮੇਲੇ ਤਾਂ ਬਹੁਤੇ ਹੁੰਦੇ ਨਹੀਂ। ਵਿਆਹਾਂ 'ਚ ਖਾਸ ਕਰਕੇ NRIs ਭਰਾਵਾਂ ਦੇ ਵਿਆਹਾਂ 'ਚ ਅੱਜ ਵੀ ਗਾਇਕੀ ਦੀ ਗੂੰਜ ਪੈਂਦੀ ਹੈ। ਮਹਿੰਗੇ ਕਲਾਕਾਰ ਬੁੱਕ ਹੁੰਦੇ ਨੇ ਔਰ ਪੰਜਾਬੀ ਸੱਭਿਆਚਾਰ ਦੇ ਜਾਣਕਾਰ ਇਹ ਗੱਲ ਕਹਿੰਦੇ ਹੈ। ਵਿਦਵਾਨ ਬੰਦੇ ਡਾਕਟਰ ਜੀਤ ਸਿੰਘ ਜੋਸ਼ੀ ਨੇ ਕਿਹਾ ਕਿ ਗਾਇਕੀ ਤੇ ਸਿਨੇਮਾ ਹੁਣ ਕਾਰੋਬਾਰ ਬਣ ਗਿਆ, ਜਿਸ ਦਾ ਮਨੋਰਥ ਮੁਨਾਫਾ ਕਮਾਉਣਾ ਹੈ। ਗਾਇਕੀ ਚੋਂ ਸਹਿਜ ਤੇ ਵਿਸ਼ਾ ਸਮੱਗਰੀ ਗਾਇਬ, ਤੇਜ਼ ਰਫ਼ਤਾਰੀ ਗਾਣਿਆਂ ਦਾ ਰੌਲਾ ਘਚੌਲਾ, ਜਿਸ ਤੇ ਹਥਿਆਰ ਨਸ਼ੇ ਤੇ ਲੱਚਰਤਾ ਦਾ ਲੇਪ ਚੜ੍ਹਿਆ ਹੋਇਆ। ਇਵੇਂ ਹੀ ਗੀਤਕਾਰ ਮਨਪ੍ਰੀਤ ਟਿਵਾਣਾ ਕਹਿੰਦੇ ਨੇ, ਮੌਜੂਦਾ ਦੌਰ 'ਚ ਬਹੁਤੀ ਗਾਇਕੀ ਮਕਬੂਲ ਤਾਂ ਹੈ ਪਰ ਯਾਦਗਾਰੀ ਨਹੀਂ। ਪੰਜਾਬੀ ਗਾਇਕੀ ਹਰੀ ਕ੍ਰਾਂਤੀ ਦੇ ਨਾਲ ਹੀ ਲੁਧਿਆਣਾ, ਜਲੰਧਰ, ਦੂਰਦਰਸ਼ਨ ਤੋਂ ਵਾਇਆ ਬਠਿੰਡਾ ਹੁੰਦੀ ਹੋਈ ਵਿਸ਼ਵ ਬਰੂਹਾਂ ਤੱਕ ਜਾ ਅੱਪੜੀ। ਹੁਣ ਤੁਹਾਨੂੰ ਦੱਸੀਏ, ਪੰਜਾਬ 'ਚ 258 ਸਿਨੇਮਾ ਤੇ ਮਲਟੀਪਲੈਕਸ ਇਸ ਵੇਲੇ ਟੈਕਸ ਤਾਰਦੇ ਆ, ਜਿਨ੍ਹਾਂ ਨੇ 7.5 ਸਾਲਾਂ 'ਚ 2056.98 ਕਰੋੜ ਦਾ ਕਾਰੋਬਾਰ ਕੀਤਾ। ਸਾਲ 2017-18 'ਚ ਜੋ ਕਾਰੋਬਾਰ 132.85 ਕਰੋੜ ਦਾ ਸੀ, ਉਹ ਸਾਲ 23-24 'ਚ ਵੱਧ ਕੇ 372.71 ਕਰੋੜ ਰੁਪਏ ਦਾ ਹੋ ਗਿਆ। ਦੋਸਤੋ, ਕਲਾ ਵਿਕਸਿਤ ਹੁੰਦੀ ਹੈ, ਮਨੋਰੰਜਨ ਕਰਦੀ ਹੈ ਤੇ ਨਾਲ ਦੀ ਨਾਲ ਕਮਾਈ ਵੀ ਕਰਦੀ ਹੈ। ninderghugianvi ਤੋਂ ਚਰਨਜੀਤ ਭੁੱਲਰ ਦੀ ਚੰਡੀਗੜ੍ਹ ਤੋਂ ਵਿਸ਼ੇਸ਼ ਰਿਪੋਰਟ ਤੁਸੀਂ Radio Dhamaal ਤੇ ਸੁਣ ਰਹੇ ਸੀ।